ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੋਢੀ ਰਾਮ ਸਾਹਿਬ, ਸੇਵਾ ਮੁਕਤ ਹੈੱਡਮਾਸਟਰ ਪਿੰਡ ਘੁੜਕਾ, ਅੱਜ ਸਮੂਹ ਦੇਸ਼ ਵਾਸੀਆਂ ਨੂੰ ਵਿਸ਼ਵਕਰਮਾ ਡੇ ਦੀਆਂ, ਦੀਵਾਲੀ ਦੀਆਂ ਤੇ ਬਾਬੇ ਨਾਨਕ ਦੇ ਜਨਮ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਸਾਡਾ ਦੇਸ਼ ਰਿਸ਼ੀਆਂ ਮੁਨੀਆਂ ਦਾ ਦੇਸ਼ ਹੈ। ਇੱਥੇ ਵੱਖ ਵੱਖ ਤਰ੍ਹਾਂ ਦੇ ਤਿਉਹਾਰ ਮਨਾਏ ਜਾਂਦੇ, ਜਿਵੇਂ ਕਿ ਹੁਣ ਦੀਵਾਲੀ ਆ ਰਹੀ ਹੈ। ਦੀਵਾਲੀ ਤੋਂ ਅਗਲੇ ਦਿਨ ਬੰਦੀ ਛੋੜ ਦਿਵਸ ਮਨਾਇਆ ਜਾਂਦਾ। ਸਿੱਖ ਧਰਮ ਦੇ ਵਿੱਚ ਇਹਦੀ ਬੜੀ ਮਹੱਤਤਾ ਆ, ਕਿਉਂਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਬਾਬਰ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਕੀਤਾ ਹੋਇਆ ਸੀ, ਬੜੀ ਤਸੀਹੇ ਦਿੱਤੇ ਜਾਂਦੇ ਸੀ ਤੇ ਇਹਨਾਂ ਦੇ ਨਾਲ 52 ਪਹਾੜੀ ਰਾਜੇ ਹੋਰ ਕੈਦੀ ਸਨ। ਸੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੱਖ-ਵੱਖ ਆਪਣੀਆਂ ਵਿਧੀਆਂ ਦੁਆਰਾ ਆਪ ਨੂੰ ਤੇ ਉਹਨਾਂ ਨੂੰ ਰਿਹਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਾਮਯਾਬ ਨਹੀਂ ਹੋ ਸਕੇ। ਬਾਬਾ ਬੁੱਢਾ ਜੀ ਨੇ ਵੀ ਇੱਕ ਆਪਣਾ ਜਥਾ ਭੇਜਿਆ, ਉਹ ਵੀ ਗੁਰਦੁਆਰੇ ਦੀ ਪਰਿਕਰਮਾ ਕਰਕੇ ਵਾਪਸ ਆਉਂਦਾ ਰਿਹਾ, ਨਹੀਂ ਸਫਲ ਹੋਏ। ਇਸੇ ਤਰ੍ਹਾਂ ਵਜ਼ੀਰ ਖਾਨ ਵੀ ਆਪਣੀ ਇੱਕ ਟੀਮ ਲੈ ਕੇ ਗਿਆ, ਉਹ ਵੀ ਨਹੀਂ ਕਾਮਯਾਬ ਹੋਏ। ਸੋ ਜੇਲ੍ਹ ਦੇ ਵਿੱਚ ਇੱਕ ਜੇਲ੍ਹ ਵਾਰਡਨ ਸੀਗਾ, ਜਿਹਦਾ ਨਾਂ ਸੀ ਰਾਮਦਾਸ। ਉਹ ਗੁਰੂ ਜੀ ਦਾ ਬੜਾ ਸ਼ਰਧਾਲੂ ਸੀ। ਤਾਂ ਇਹਨਾਂ ਨੇ ਆਪਸ ਵਿੱਚ ਇੱਕ ਇਹੋ ਜਿਹੀ ਨੀਤੀ ਬਣਾਈ ਵੀ ਜਿਹੜੇ 52 ਰਾਜੇ ਕਿੱਦਾਂ ਇਹ ਜੇਲ੍ਹ ਦੇ ਵਿੱਚੋਂ ਕੱਢੇ ਜਾ ਸਕਦੇ ਆ। ਸੋ ਗੁਰੂ ਜੀ ਨੇ ਇੱਕ 52 ਕਲੀਆਂ ਵਾਲਾ ਚੋਗਾ ਵੱਡਾ, ਦੋ ਵੱਡੀਆਂ ਕਲੀਆਂ ਲਗਾ ਕੇ ਬਣਾਇਆ ਔਰ ਸਾਰੇ ਰਾਜਿਆਂ ਨੂੰ ਕਿਹਾ ਗਿਆ ਵੀ ਤੁਸੀਂ ਇੱਕ ਇੱਕ ਲੜੀ ਫੜ ਕੇ ਇੱਥੋਂ ਤੁਸੀਂ ਬਾਹਰ ਨਿਕਲ ਸਕਦੇ ਹੋ। ਸੋ ਇਹ ਨੀਤੀ ਕਾਮਯਾਬ ਹੋਈ। ਸੋ ਗੁਰੂ ਜੀ ਨੇ ਸਾਰੇ ਹੀ ਜਿੰਨੇ ਕੈਦੀ ਸੀ ਉਹਨਾਂ ਨੂੰ ਰਿਹਾ ਕਰਤਾ। ਰਿਹਾ ਹੋਣ ਤੋਂ ਬਾਅਦ ਸਾਰੀ ਟੀਮ ਅੰਮ੍ਰਿਤਸਰ ਦਰਬਾਰ ਸਾਹਿਬ ਪਹੁੰਚੀ। ਉੱਥੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਸਾਰੇ ਦੇਸ਼ ਵਾਸੀਆਂ ਨੇ ਮਨਾਈਆਂ। ਸੋ ਅੱਗੇ ਮੈਂ ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਜਿਵੇਂ ਸਰਕਾਰ ਨੇ ਸਕੀਮ ਚਲਾਈ ਹੈ ਨਸ਼ਾ ਮੁਕਤ, ਸਾਡਾ ਪਿੰਡ ਤਾਂ ਵੈਸੇ ਹੀ ਨਸ਼ਾ ਮੁਕਤ ਆ, ਪਰ ਫਿਰ ਵੀ ਮੈਂ ਹਰ ਨੌਜਵਾਨ ਨੂੰ ਬੇਨਤੀ ਕਰਦਾ ਕਿ ਆਪਣਾ ਵਧੀਆ ਭਵਿੱਖ ਬਣਾਉਣ ਦੇ ਲਈ ਨਸ਼ੇ ਤੋਂ ਦੂਰ ਰਹੋ, ਤਾਂ ਕਿ ਤੁਹਾਡੀ ਆਪਣੀ ਜ਼ਿੰਦਗੀ ਤੇ ਤੁਹਾਡੇ ਮਾਂ-ਬਾਪ ਦੀ ਜ਼ਿੰਦਗੀ ਵੀ ਵਧੀਆ ਹੋ ਸਕੇ।